ਗੁੱਡ ਮਾਰਨਿੰਗ ਜੀ, ਸੰਡੇ ਦੀ ਸਵੇਰ ਹੈ ਤੇ ਅੱਜ ਸਾਡੇ ਬਣ ਰਹੇ ਆ, ਪਹਿਲੀ ਵਾਰੀ ਚੇਂਜ ਕਰਿਆ ਏ, ਆਲੂ ਵਾਲੇ ਪਰੌਂਠੇ ਦੀ ਜਗ੍ਹਾ ਆਲੂ ਪੂਰੀ। ਜ਼ਿਆਦਾਤਰ ਸਾਡੇ ਸਵੇਰੇ ਆਲੂ ਵਾਲੇ ਪਰੌਂਠੇ ਬਣਦੇ ਆ, ਪਰ ਮੈਂ ਸੋਚਿਆ ਅੱਜ ਚੇਂਜ ਕਰਕੇ ਆਲੂ ਪੂਰੀ ਬਣਾਉਂਦੇ ਆ।
ਲੋ ਜੀ, ਅੱਜ ਬਣੀ ਹੈ ਆਲੂ। ਸੰਡੇ ਦਾ ਦਿਨ ਹੈ। ਬਹੁਤ ਵਧੀਆ ਲੱਗ ਰਿਹਾ ਵੈਸੇ ਤਾਂ, ਟੇਸਟੀ ਲੱਗ ਰਿਹਾ ਦੇਖਣ ਨੂੰ ਵੀ।
ਗੁੱਡ ਮਾਰਨਿੰਗ ਜੀ, ਸਵੇਰ ਦਾ ਟਾਈਮ ਹੈ, ਮੰਡੇ ਦੀ ਸਵੇਰ ਹੈ। ਬੱਚੇ ਸਕੂਲ ਜਾ ਚੁੱਕੇ ਆ ਜੀ। ਕੱਲ ਸਾਡੇ ਵੀ ਸਾਵਣ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਕੱਲ ਬਾਰਿਸ਼ ਹੋਈ ਸੀਗੀ ਉਰੇ ਵੀ, ਅੱਧਾ ਕੁ ਘੰਟਾ ਹੀ ਹੋਈ ਹੈ, ਜ਼ਿਆਦਾ ਨਹੀਂ ਹੋਈ, ਪਰ ਉਹਦੇ ਨਾਲ ਥੋੜਾ ਜਿਹਾ ਫਰਕ ਪੈ ਗਿਆ। ਪਰ ਹੁਣ ਪੂਰੀ ਧੁੱਪ ਨਿਕਲ ਗਈ, ਇਸ ਕਰਕੇ ਹੁਮਸ ਵੀ ਜ਼ਿਆਦਾ ਹੋ ਚੁੱਕੀ ਹੈ। ਇਸ ਵਾਰੀ ਤਾਂ ਨਾ ਮਤਲਬ ਕਿ ਅਸੀਂ ਤਾਂ ਸੰਗਰਾਂਦ ਤੋਂ ਹੀ ਮੰਨਦੇ ਆ ਸਾਵਣ ਚੜ ਗਿਆ, ਪਰ ਹਲੇ ਤੱਕ ਕੋਈ ਬਾਰਿਸ਼ ਨਹੀਂ ਹੋਈ। ਪਰ ਸਾਵਣ ਦੀ ਸ਼ੁਰੂਆਤ ਅੱਜ ਹੋਈ ਹੈ ਤੇ ਅੱਜ ਪਹਿਲਾ ਸੋਮਵਾਰ ਹੈ ਸਾਵਣ ਦਾ, ਤੇ ਜਿਹੜੇ ਵਰਤ ਰੱਖਦੇ ਆ ਉਹਨਾਂ ਵਾਸਤੇ। ਵੱਜ ਚੁੱਕੇ ਆ ਜੀ ਤੇ ਹੁਣ ਮੈਂ ਬਣਾਉਣ ਲੱਗੀ ਆਪਣੇ ਲਈ ਕੌਫੀ। ਆਹ ਵਾਲੀ ਕੌਫੀ ਪੀਣ ਲੱਗੀ ਆ ਜੀ ਮੈਂ। ਇਹ ਸਭ ਨੂੰ ਲੈ ਕੇ ਆਏ ਸੀਗੇ ਇੱਕ ਕੌਫੀ ਤੇ ਪਹਿਲਾਂ ਹੀ ਫੇਟੀ ਹੋਈ ਆ ਪੂਰੀ, ਇਹ ਬੀਟ ਕਰੀ ਹੋਈ ਹੈ। ਤਾਂ ਕੰਚ ਦੀ ਡੱਬੀ 'ਚ ਲਿਕੁਇਡ ਜਿਹੀ ਫਾਰਮ 'ਚ ਮਿਲਦੀ ਹੈ। ਇਹਨੂੰ ਮੈਂ ਤੁਹਾਨੂੰ ਦਿਖਾਉਂਦੀ ਹੈ। ਇਹਨੂੰ ਕੁਛ ਨਹੀਂ ਕਰਨਾ, ਬਸ ਦੁੱਧ ਉਬਾਲ ਕੇ ਉਹਦੇ 'ਚ ਥੋੜਾ ਜਿੰਨਾ ਤੁਸੀਂ ਮਿੱਠਾ ਪੀਣਾ ਉਹ ਪੀ ਕੇ ਇਹਨੂੰ ਵਿੱਚ ਐਡ ਕਰਨਾ ਹੈ। ਜ਼ਿਆਦਾ ਕੰਮ ਨਹੀਂ ਹੈਗਾ ਇਹਦਾ ਜਿਹੜਾ। ਅਗਰ ਤੁਸੀਂ ਕੋਲਡ ਕਾਫੀ ਪੀਣੀ ਹੈ ਤਾਂ ਬਸ ਠੰਡੇ ਦੁੱਧ 'ਚ ਪਾ ਕੇ ਇਹਨੂੰ ਆਪਣਾ ਪਾ ਲਓ। ਇਦਾਂ ਦੀ ਪਹਿਲਾਂ ਹੀ ਹੈ ਝਾਗ ਵਾਲੀ, ਫੇਂਟਾ ਹੁਆ ਹੈ ਜਾਣੀ ਕਿ ਇਹ ਕੌਫੀ। ਇਹਦੇ 'ਚ ਜੀ ਮੈਂ ਗਰਮ ਦੁੱਧ ਪਾ ਲਿਆ। ਚਾਹ ਵਗੈਰਾ ਬਣਾ ਕੇ ਕਿਚਨ ਦਾ ਕੰਮ, ਭਾਂਡੇ ਮੈਂ ਮਾਂਜ ਚੁੱਕੀ ਹਾਂ। ਗੁੱਡ ਈਵਨਿੰਗ ਜੀ, ਸ਼ਾਮ ਦਾ ਟਾਈਮ ਹੋ ਚੁੱਕਿਆ ਹੈ ਜੀ ਤੇ ਕਿਸ਼ੂ ਨੇ ਸਕੂਲ ਤੋਂ ਆ ਚੁੱਕੇ ਤੇ ਕਿਸ਼ੂ ਹੁਣ ਆਪਣਾ ਖਾਣਾ ਵਗੈਰਾ ਖਾ ਕੇ, ਚਾਹ ਚੂਹ ਪੀ ਕੇ ਟਿਊਸ਼ਨ ਜਾ ਚੁੱਕਿਆ ਹੈ। ਤੇ ਮੈਂ ਧੋ ਕੇ ਹਟੀ ਹਾਂ ਜੀ ਇਹਨਾਂ ਦੀਆਂ ਡਰੈਸਾਂ, ਕਿਉਂਕਿ ਸਕੂਲ ਡਰੈਸ ਉਹਨਾਂ ਦੀ ਬਹੁਤ ਜ਼ਿਆਦਾ ਗੰਦੀ ਹੋ ਜਾਂਦੀ, ਡੇਲੀ ਪਸੀਨਾ ਬਹੁਤ ਆਉਂਦਾ ਹੈ। ਵੈਸੇ ਤਾਂ ਦੋ ਦੋ ਸ਼ਰਟਾਂ ਹੈ, ਪਰ ਫਿਰ ਵੀ ਮੈਂ ਰੈਗੂਲਰ ਜਦੋਂ ਸਕੂਲ ਤੋਂ ਆਉਂਦੇ ਆ ਨਾ, ਫਿਰ ਉਹਨਾਂ ਨੂੰ ਧੋ ਕੇ ਸੁੱਕਣੀਆਂ ਪਾ ਦਿੰਦੀ ਹਾਂ, ਤਾਂ ਕਿ ਮੌਸਮ ਦਾ ਨਹੀਂ ਪਤਾ ਹੁੰਦਾ, ਕਈ ਵਾਰੀ ਬਾਰਿਸ਼ ਵਗੈਰਾ ਲੱਗ ਜਾਂਦੀ ਹੈ। ਗਰਮੀ ਬਹੁਤ ਜ਼ਿਆਦਾ ਜੀ, ਹਲੇ ਵੀ ਹੁਮਸ ਹੈ। ਸਾਡੇ ਇੰਨੀ ਖਾਸ ਬਾਰਿਸ਼ ਹੋਈ ਵੀ ਨਹੀਂ ਸਾਉਣ ਦੀ, ਮਾੜਾ ਮੋਟਾ ਇੱਕ ਅੱਧਾ ਦਿਨ ਪਿਆ ਸੀਗਾ, ਪਰ ਇੰਨਾ ਜ਼ਿਆਦਾ ਨਹੀਂ ਹੋਇਆ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਪਤਾ ਹੈ ਮੇਰੇ ਬਲੌਗ ਰੈਗੂਲਰ ਨਹੀਂ ਆ ਰਹੇ, ਪਰ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਰੈਗੂਲਰ ਕਰ ਸਕਾਂ। ਫਿਲਹਾਲ ਬਹੁਤ ਬਹੁਤ ਧੰਨਵਾਦ ਜੀ, ਬਾਏ ਬਾਏ।